ਯੋ ਡਿਫਾਲਟਰ ਲਿਖਾਰੀ। ਸੋਹਣੇ ਜਈ ਸੀ ਜਵਾਨੀ ਰਾਹ ਸਿਵਿਆਂ ਤੇ ਪਾ ਗਈ 2.5 ਇੰਚ ਦੀ ਸਿਰੰਜ, 6-6 ਫੁੱਟੇ ਪੁੱਤ ਖਾ ਗਈ। ਜਿਹੜਾ ਕਰਦੇ ਤਬਾਹ ਐਸਾ ਨਸ਼ਾ ਨਾੜੀ ਪਾਇਆ, 2 ਮਿੰਟ ਦਾ ਸਵਾਦ ਰੋਗ ਉਮਰਾਂ ਦਾ ਲਾਇਆ। ਕਿੱਥੇ ਜਾਵੇ ਬੁੱਢਾ ਬਾਪ ਖਾਲੀ ਕਰ ਦਿੱਤਾ ਗੀਜਾ, ਮਾੜੇ ਬੰਦਿਆਂ ਨਾਲ ਬਹਿਣਾ ਜਿਹਦਾ ਮਾੜਾ ਏ ਨਤੀਜਾ। ਨਸ਼ਾ ਵੇਚਦੇ ਜੋ ਲੋਕੀ ਲਾਹਨਤਾਂ ਹੀ ਪਾਉਣ ਤੁਹਾਨੂੰ, ਸੋਚੋ ਕਿੰਨੀਆਂ ਰਗਾਂ ਚੋਂ ਵੱਧ ਸੀਸਾਂ ਆਉਣ ਤੁਹਾਨੂੰ। ਟੀਕਾ ਕੱਢਿਆ ਮੂੰਹ ਅੱਡਿਆ, ਪੁੱਤ ਘਰੋਂ ਸੀ ਗਿਆ ਨੀ ਹਾਲੇ ਲੱਭਿਆ। ਇੱਕ ਦਿਨ ਆਇਆ ਕਬਰਾਂ 'ਚ ਛੱਡਿਆ, ਜਿਹੜਾ ਪਾਲਿਆ ਸੀ ਹੱਥੀਂ ਅੱਜ ਦੱਬਿਆ। ਚਿੱਟਾ ਬੰਦ ਕਰ ਅੰਬਰਾਂ ਨੂੰ ਛੋ ਵੀ ਸਕਦਾ, ਜੇ ਸਰਕਾਰ ਚਾਵੇ ਸਾਡੀ ਬੰਦ ਹੋ ਵੀ ਸਕਦਾ। ਚਿੱਟਾ ਬੰਦ ਕਰ ਅੰਬਰਾਂ ਨੂੰ ਛੋ ਵੀ ਸਕਦਾ, ਜੇ ਸਰਕਾਰ ਚਾਵੇ ਸਾਡੀ ਬੰਦ ਹੋ ਵੀ ਸਕਦਾ। ਯੋ ਯੋ ਡਿਫਾਲਟਰ ਲਿਖਾਰੀ। ਸੋਹਣੇ ਜਈ ਸੀ ਜਵਾਨੀ ਰਾਹ ਸਿਵਿਆਂ ਤੇ ਪਾ ਗਈ 2.5 ਇੰਚ ਦੀ ਸਿਰੰਜ, 6-6 ਫੁੱਟੇ ਪੁੱਤ ਖਾ ਗਈ। ਜਿਹੜਾ ਕਰਦੇ ਤਬਾਹ ਐਸਾ ਨਸ਼ਾ ਨਾੜੀ ਪਾਇਆ, 2 ਮਿੰਟ ਦਾ ਸਵਾਦ ਰੋਗ ਉਮਰਾਂ ਦਾ ਲਾਇਆ। ਕਿੱਥੇ ਜਾਵੇ ਬੁੱਢਾ ਬਾਪ ਖਾਲੀ ਕਰ ਦਿੱਤਾ ਗੀਜਾ, ਮਾੜੇ ਬੰਦਿਆਂ ਨਾਲ ਬਹਿਣਾ ਜਿਹਦਾ ਮਾੜਾ ਏ ਨਤੀਜਾ। ਨਸ਼ਾ ਵੇਚਦੇ ਜੋ ਲੋਕੀ ਲਾਹਨਤਾਂ ਹੀ ਪਾਉਣ ਤੁਹਾਨੂੰ, ਸੋਚੋ ਕਿੰਨੀਆਂ ਰਗਾਂ ਚੋਂ ਵੱਧ ਸੀਸਾਂ ਆਉਣ ਤੁਹਾਨੂੰ। ਟੀਕਾ ਕੱਢਿਆ ਮੂੰਹ ਅੱਡਿਆ, ਪੁੱਤ ਘਰੋਂ ਸੀ ਗਿਆ ਨੀ ਹਾਲੇ ਲੱਭਿਆ। ਇੱਕ ਦਿਨ ਆਇਆ ਕਬਰਾਂ 'ਚ ਛੱਡਿਆ, ਜਿਹੜਾ ਪਾਲਿਆ ਸੀ ਹੱਥੀਂ ਅੱਜ ਦੱਬਿਆ। ਚਿੱਟਾ ਬੰਦ ਕਰ ਅੰਬਰਾਂ ਨੂੰ ਛੋ ਵੀ ਸਕਦਾ, ਜੇ ਸਰਕਾਰ ਚਾਵੇ ਸਾਡੀ ਬੰਦ ਹੋ ਵੀ ਸਕਦਾ। ਚਿੱਟਾ ਬੰਦ ਕਰ ਅੰਬਰਾਂ ਨੂੰ ਛੋ ਵੀ ਸਕਦਾ, ਜੇ ਸਰਕਾਰ ਚਾਵੇ ਸਾਡੀ ਬੰਦ ਹੋ ਵੀ ਸਕਦਾ। ਯੋ ਯੋ ਡਿਫਾਲਟਰ ਲਿਖਾਰੀ। ਸੋਹਣੇ ਜਈ ਸੀ ਜਵਾਨੀ ਰਾਹ ਸਿਵਿਆਂ ਤੇ ਪਾ ਗਈ 2.5 ਇੰਚ ਦੀ ਸਿਰੰਜ, 6-6 ਫੁੱਟੇ ਪੁੱਤ ਖਾ ਗਈ। ਜਿਹੜਾ ਕਰਦੇ ਤਬਾਹ ਐਸਾ ਨਸ਼ਾ ਨਾੜੀ ਪਾਇਆ, 2 ਮਿੰਟ ਦਾ ਸਵਾਦ ਰੋਗ ਉਮਰਾਂ ਦਾ ਲਾਇਆ। ਕਿੱਥੇ ਜਾਵੇ ਬੁੱਢਾ ਬਾਪ ਖਾਲੀ ਕਰ ਦਿੱਤਾ ਗੀਜਾ, ਮਾੜੇ ਬੰਦਿਆਂ ਨਾਲ ਬਹਿਣਾ ਜਿਹਦਾ ਮਾੜਾ ਏ ਨਤੀਜਾ। ਨਸ਼ਾ ਵੇਚਦੇ ਜੋ ਲੋਕੀ ਲਾਹਨਤਾਂ ਹੀ ਪਾਉਣ ਤੁਹਾਨੂੰ, ਸੋਚੋ ਕਿੰਨੀਆਂ ਰਗਾਂ ਚੋਂ ਵੱਧ ਸੀਸਾਂ ਆਉਣ ਤੁਹਾਨੂੰ। ਟੀਕਾ ਕੱਢਿਆ ਮੂੰਹ ਅੱਡਿਆ, ਪੁੱਤ ਘਰੋਂ ਸੀ ਗਿਆ ਨੀ ਹਾਲੇ ਲੱਭਿਆ। ਇੱਕ ਦਿਨ ਆਇਆ ਕਬਰਾਂ 'ਚ ਛੱਡਿਆ, ਜਿਹੜਾ ਪਾਲਿਆ ਸੀ ਹੱਥੀਂ ਅੱਜ ਦੱਬਿਆ। ਚਿੱਟਾ ਬੰਦ ਕਰ ਅੰਬਰਾਂ ਨੂੰ ਛੋ ਵੀ ਸਕਦਾ, ਜੇ ਸਰਕਾਰ ਚਾਵੇ ਸਾਡੀ ਬੰਦ ਹੋ ਵੀ ਸਕਦਾ। ਚਿੱਟਾ ਬੰਦ ਕਰ ਅੰਬਰਾਂ ਨੂੰ ਛੋ ਵੀ ਸਕਦਾ, ਜੇ ਸਰਕਾਰ ਚਾਵੇ ਸਾਡੀ ਬੰਦ ਹੋ ਵੀ ਸਕਦਾ। ਯੋ ਯੋ ਡਿਫਾਲਟਰ ਲਿਖਾਰੀ।
ਸੋਹਣੇ ਜਈ ਸੀ ਜਵਾਨੀ ਰਾਹ ਸਿਵਿਆਂ ਤੇ ਪਾ ਗਈ 2.5 ਇੰਚ ਦੀ ਸਿਰੰਜ, 6-6 ਫੁੱਟੇ ਪੁੱਤ ਖਾ ਗਈ ਜਿਹੜਾ ਕਰਦੇ ਤਬਾਹ। ਐਸਾ ਨਸ਼ਾ ਨਾੜੀ ਪਾਇਆ, 2 ਮਿੰਟ ਦਾ ਸਵਾਦ, ਰੋਗ ਉਮਰਾਂ ਦਾ ਲਾਇਆ। ਕਿੱਥੇ ਜਾਵੇ ਬੁੱਢਾ ਬਾਪ, ਖਾਲੀ ਕਰ ਦਿੱਤਾ ਗੀਜਾ। ਮਾੜੇ ਬੰਦਿਆਂ ਨਾਲ ਬਹਿਣਾ ਜਿਹਦਾ ਮਾੜਾ ਏ ਨਤੀਜਾ। ਨਸ਼ਾ ਵੇਚਦੇ ਜੋ ਲੋਕੀ ਲਾਹਨਤਾਂ ਹੀ ਪਾਉਣ ਤੁਹਾਨੂੰ, ਸੋਚੋ ਕਿੰਨੀਆਂ ਰਗਾਂ ਚੋਂ ਵੱਧ ਸੀਸਾਂ ਆਉਣ ਤੁਹਾਨੂੰ। ਟੀਕਾ ਕੱਢਿਆ, ਮੂੰਹ ਅੱਡਿਆ, ਪੁੱਤ ਘਰੋਂ ਸੀ ਗਿਆ ਨੀ ਹਾਲੇ ਲੱਭਿਆ। ਇੱਕ ਦਿਨ ਆਇਆ ਕਬਰਾਂ 'ਚ ਛੱਡਿਆ, ਜਿਹੜਾ ਪਾਲਿਆ ਸੀ ਹੱਥੀਂ ਅੱਜ ਦੱਬਿਆ। ਚਿੱਟਾ ਬੰਦ ਕਰ ਅੰਬਰਾਂ ਨੂੰ ਛੋਹ ਵੀ ਸਕਦਾ, ਜੇ ਸਰਕਾਰ ਚਾਹਵੇ ਸਾਡੀ ਬੰਦ ਹੋ ਵੀ ਸਕਦਾ। ਚਿੱਟਾ ਬੰਦ ਕਰ ਅੰਬਰਾਂ ਨੂੰ ਛੋਹ ਵੀ ਸਕਦਾ, ਜੇ ਸਰਕਾਰ ਚਾਹਵੇ ਸਾਡੀ ਬੰਦ ਹੋ ਵੀ ਸਕਦਾ। ਯੋ ਯੋ ਡਿਫਾਲਟਰ ਲਿਖਾਰੀ। ਸੋਹਣੇ ਜਈ ਸੀ ਜਵਾਨੀ ਰਾਹ ਸਿਵਿਆਂ ਤੇ ਪਾ ਗਈ 2.5 ਇੰਚ ਦੀ ਸਿਰੰਜ, 6-6 ਫੁੱਟੇ ਪੁੱਤ ਖਾ ਗਈ ਜਿਹੜਾ ਕਰਦੇ ਤਬਾਹ। ਐਸਾ ਨਸ਼ਾ ਨਾੜੀ ਪਾਇਆ, 2 ਮਿੰਟ ਦਾ ਸਵਾਦ, ਰੋਗ ਉਮਰਾਂ ਦਾ ਲਾਇਆ। ਕਿੱਥੇ ਜਾਵੇ ਬੁੱਢਾ ਬਾਪ, ਖਾਲੀ ਕਰ ਦਿੱਤਾ ਗੀਜਾ। ਮਾੜੇ ਬੰਦਿਆਂ ਨਾਲ ਬਹਿਣਾ ਜਿਹਦਾ ਮਾੜਾ ਏ ਨਤੀਜਾ। ਨਸ਼ਾ ਵੇਚਦੇ ਜੋ ਲੋਕੀ ਲਾਹਨਤਾਂ ਹੀ ਪਾਉਣ ਤੁਹਾਨੂੰ, ਸੋਚੋ ਕਿੰਨੀਆਂ ਰਗਾਂ ਚੋਂ ਵੱਧ ਸੀਸਾਂ ਆਉਣ ਤੁਹਾਨੂੰ। ਟੀਕਾ ਕੱਢਿਆ, ਮੂੰਹ ਅੱਡਿਆ, ਪੁੱਤ ਘਰੋਂ ਸੀ ਗਿਆ ਨੀ ਹਾਲੇ ਲੱਭਿਆ। ਇੱਕ ਦਿਨ ਆਇਆ ਕਬਰਾਂ 'ਚ ਛੱਡਿਆ, ਜਿਹੜਾ ਪਾਲਿਆ ਸੀ ਹੱਥੀਂ ਅੱਜ ਦੱਬਿਆ। ਚਿੱਟਾ ਬੰਦ ਕਰ ਅੰਬਰਾਂ ਨੂੰ ਛੋਹ ਵੀ ਸਕਦਾ, ਜੇ ਸਰਕਾਰ ਚਾਹਵੇ ਸਾਡੀ ਬੰਦ ਹੋ ਵੀ ਸਕਦਾ। ਚਿੱਟਾ ਬੰਦ ਕਰ ਅੰਬਰਾਂ ਨੂੰ ਛੋਹ ਵੀ ਸਕਦਾ, ਜੇ ਸਰਕਾਰ ਚਾਹਵੇ ਸਾਡੀ ਬੰਦ ਹੋ ਵੀ ਸਕਦਾ। ਯੋ।